ਪਰਮਾਣੂ ਬੰਬ ਕਿੰਨੇ ਖਤਰਨਾਕ ਹੁੰਦੇ ਹਨ ਅਤੇ ਮਿਸਾਈਲ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ, ਆਓ ਜਾਣਦੇ ਹਾਂ। ਵੀਡੀਓ ਪੂਰੀ ਸੁਣ ਕੇ ਜਾਇਓ। ਅੱਜ ਅਸੀਂ ਕੁਝ ਖਾਸ ਰਿਪੋਰਟਾਂ ਦੇ ਆਧਾਰ ਤੇ ਨਾ ਪਰਮਾਣੂ ਹਥਿਆਰਾਂ ਦੀ ਤਬਾਹੀ ਤੇ ਨਾਲ ਹੀ ਵੱਖ-ਵੱਖ ਮਿਜ਼ਾਈਲਾਂ ਦੀ ਟੈਕਨੋਲੋਜੀ ਬਾਰੇ ਥੋੜੀ ਡੂੰਘੀ ਗੱਲਬਾਤ ਕਰਾਂਗੇ। ਸਾਡਾ ਮਕਸਦ ਬਸ ਇਹ ਸਮਝਣਾ ਹੈ ਕਿ ਇਹ ਹਥਿਆਰ ਮਤਲਬ ਕੰਮ ਕਿਵੇਂ ਕਰਦੇ ਨੇ ਤੇ ਇਹਨਾਂ ਦੇ ਅਸਰ ਕੀ-ਕੀ ਹੋ ਸਕਦੇ ਨੇ। ਤਾਂ ਆਪਾਂ ਸ਼ੁਰੂ ਕਰਦੇ ਹਾਂ ਪਰਮਾਣੂ ਬੰਬਾਂ ਤੋਂ। ਇਹ ਜਿਹੜੀਆਂ ਰਿਪੋਰਟਾਂ ਨੇ, ਇਹ ਦੱਸਦੀਆਂ ਨੇ ਕਿ ਇਹ ਬੰਬ ਅਸਲ ਵਿੱਚ ਚੱਲਦੇ ਕਿਵੇਂ ਨੇ, ਕੀ ਪ੍ਰਕਿਰਿਆ ਹੁੰਦੀ ਹੈ ਇਹਨਾਂ ਪਿੱਛੇ।
ਹਾਂਜੀ, ਦੇਖੋ, ਰਿਪੋਰਟਾਂ ਦੇ ਮੁਤਾਬਿਕ ਨਾ ਇਹ ਮੁੱਖ ਤੌਰ ਤੇ ਇੱਕ ਪ੍ਰਕਿਰਿਆ ਹੁੰਦੀ ਹੈ ਜਿਸ ਨੂੰ ਫਿਊਜ਼ਨ ਕਹਿੰਦੇ ਨੇ। ਮਤਲਬ ਉਹਦੇ ਵਿੱਚ ਸੈੱਲ ਜਿਹੜੇ ਨੇ ਉਹ ਗੁਣਾ ਹੁੰਦੇ ਜਾਂਦੇ ਨੇ, 1 ਤੋਂ 2, 2 ਤੋਂ 4 ਐਂ ਕਰਕੇ। ਤੇ ਇਸ ਨਾਲ ਨਾ ਬੇਅੰਤ ਊਰਜਾ ਪੈਦਾ ਹੁੰਦੀ ਹੈ ਤੇ ਫਿਰ ਉਹ ਇੱਕ ਬਹੁਤ ਵੱਡੇ ਧਮਾਕੇ ਦਾ ਰੂਪ ਲੈ ਲੈਂਦੀ ਹੈ।
ਅੱਛਾ, ਫਿਊਜ਼ਨ ਯਾਨੀ ਕਿ ਸੈੱਲਾਂ ਦਾ ਜੁੜਨਾ ਤੇ ਵਧਣਾ ਤੇ ਫੇਰ ਧਮਾਕਾ। ਇਹਦੇ ਜਿਹੜੇ ਤੁਰੰਤ ਅਸਰ ਹੁੰਦੇ ਨੇ, ਉਹ ਤਾਂ ਬਹੁਤ ਹੀ ਭਿਆਨਕ ਦੱਸੇ ਜਾਂਦੇ ਨੇ। ਕੁਝ ਰਿਪੋਰਟਾਂ 'ਚ ਤਾਂ ਇਹ ਵੀ ਹੈ ਕਿ ਜਿੱਥੇ ਧਮਾਕਾ ਹੁੰਦਾ ਹੈ, ਉਹਦੇ ਆਸ-ਪਾਸ ਕਈ ਕਿਲੋਮੀਟਰ ਤੱਕ ਲੋਕ ਭਾਫ ਬਣ ਸਕਦੇ ਨੇ, ਮਤਲਬ ਪਲ ਵਿੱਚ।
ਹਾਂਜੀ, ਬਿਲਕੁਲ, ਇਹ ਗੱਲ ਸਹੀ ਹੈ। ਉਹ ਧਮਾਕੇ ਦਾ ਜਿਹੜਾ ਕੇਂਦਰ ਹੁੰਦਾ ਹੈ ਨਾ, ਉੱਥੇ ਤਾਪਮਾਨ ਇੰਨਾ ਜ਼ਿਆਦਾ ਹੁੰਦਾ ਹੈ ਕਿ ਕੁਝ ਬਚਦਾ ਹੀ ਨਹੀਂ। ਤੇ ਜਿਹੜੇ ਲੋਕ ਥੋੜਾ ਦੂਰ ਹੁੰਦੇ ਨੇ ਤੇ ਇਸ ਪਹਿਲੀ ਮਤਲਬ ਅੱਗ ਦੀ ਲਪੇਟ ਤੋਂ ਬਚ ਵੀ ਜਾਂਦੇ ਨੇ, ਉਹਨਾਂ ਨੂੰ ਵੀ ਬਹੁਤ ਭਿਆਨਕ ਜਲਣ ਹੁੰਦੀ ਹੈ। ਤੇ ਫਿਰ ਰੇਡੀਏਸ਼ਨ ਦਾ ਅਸਰ, ਉਸ ਨਾਲ ਕੈਂਸਰ ਵਰਗੀਆਂ ਬਿਮਾਰੀਆਂ, ਹੋਰ ਗੰਭੀਰ ਸਿਹਤ ਸਮੱਸਿਆਵਾਂ। ਤੇ ਸਭ ਤੋਂ ਵੱਡੀ ਗੱਲ, ਇਹਦਾ ਅਸਰ ਪੀੜ੍ਹੀਆਂ ਤੱਕ ਚੱਲ ਸਕਦਾ ਹੈ। ਮਤਲਬ ਜਨਮ ਲੈਣ ਵਾਲੇ ਬੱਚਿਆਂ ਵਿੱਚ ਵੀ ਸਰੀਰਕ ਕਮੀਆਂ ਆ ਸਕਦੀਆਂ ਨੇ।
ਤੇ ਲੰਮੇ ਸਮੇਂ ਦੇ ਪ੍ਰਭਾਵਾਂ ਦੀ ਗੱਲ ਵੀ ਹੈ, ਜਿਵੇਂ ਤੁਸੀਂ ਰੇਡੀਏਸ਼ਨ ਕਿਹਾ, ਉਹਦਾ ਮਤਲਬ ਫਿਰ ਉਹ ਰੇਡੀਓ ਐਕਟਿਵ ਮੀਂਹ ਵਗੈਰਾ।
ਹਾਂਜੀ, ਉਹਨੂੰ ਫਾਲਆਊਟ ਕਹਿੰਦੇ ਨੇ। ਉਹ ਜਿਹੜੇ ਰੇਡੀਓ ਐਕਟਿਵ ਕਣ ਹੁੰਦੇ ਨੇ, ਧਮਾਕੇ ਨਾਲ ਵਾਯੂਮੰਡਲ 'ਚ ਉੱਪਰ ਚਲੇ ਜਾਂਦੇ ਨੇ ਤੇ ਫਿਰ ਹੌਲੀ-ਹੌਲੀ ਮੀਂਹ ਜਾਂ ਹਵਾ ਨਾਲ ਵਾਪਸ ਧਰਤੀ ਤੇ ਆਉਂਦੇ ਨੇ। ਇਹ ਪਾਣੀ ਦੇ ਸੋਮਿਆਂ, ਨਦੀਆਂ, ਝੀਲਾਂ, ਜ਼ਮੀਨ, ਫਸਲਾਂ ਸਭ ਨੂੰ ਜ਼ਹਿਰੀਲਾ ਕਰ ਸਕਦੇ ਨੇ। ਤੇ ਇਹ ਅਸਰ ਸੈਂਕੜੇ ਸਾਲਾਂ ਤੱਕ ਰਹਿ ਸਕਦਾ ਹੈ। ਇਸ ਲਈ ਇਹ ਸਿਰਫ ਇੱਕ ਦੇਸ਼ ਦੀ ਸਮੱਸਿਆ ਨਹੀਂ ਰਹਿੰਦੀ, ਹਵਾ ਤੇ ਪਾਣੀ ਤਾਂ ਸਰਹੱਦਾਂ ਨਹੀਂ ਦੇਖਦੇ।
ਸਹੀ ਗੱਲ ਹੈ, ਇਹ ਤਾਂ ਪੂਰੀ ਦੁਨੀਆ ਲਈ ਖਤਰਾ ਹੈ। ਅੱਛਾ, ਇਸੇ ਨਾਲ ਜੁੜੀ ਇੱਕ ਹੋਰ ਚੀਜ਼ ਦਾ ਜ਼ਿਕਰ ਮਿਲਦਾ ਹੈ ਰਿਪੋਰਟਾਂ 'ਚ, ਇੱਕ MOP bomb. ਇਹ ਕੀ ਚੀਜ਼ ਹੈ? ਇਹ ਪਰਮਾਣੂ ਨਹੀਂ ਹੈ ਸ਼ਾਇਦ?
ਹਾਂਜੀ, MOP ਯਾਨੀ ਕਿ ਮੈਸਿਵ ਆਰਡੀਨੈਂਸ ਪੈਨੀਟ੍ਰੇਟਰ। ਇਹ ਪਰਮਾਣੂ ਨਹੀਂ ਹੈ, ਪਰ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਰਿਵਾਇਤੀ ਬੰਮ ਹੈ। ਰਿਪੋਰਟਾਂ ਮੁਤਾਬਿਕ ਇਹ ਅਮਰੀਕਾ ਕੋਲ ਹੈ। ਇਹਦੀ ਖਾਸੀਅਤ ਇਹ ਹੈ ਕਿ ਇਹ ਜ਼ਮੀਨ ਦੇ ਅੰਦਰ ਬਹੁਤ ਡੂੰਘਾ, ਮਤਲਬ 100 ਫੁੱਟ ਤੱਕ ਵੀ ਧੱਸ ਕੇ ਫਟ ਸਕਦਾ ਹੈ। ਇਹ ਖਾਸ ਤੌਰ ਤੇ ਬਣਾਇਆ ਗਿਆ ਹੈ ਉਹਨਾਂ ਟਿਕਾਣਿਆਂ ਨੂੰ ਨਸ਼ਟ ਕਰਨ ਲਈ ਜਿਹੜੇ ਜ਼ਮੀਨ ਦੇ ਬਹੁਤ ਹੇਠਾਂ ਬਣਾਏ ਹੁੰਦੇ ਨੇ, ਜਿਵੇਂ ਕੋਈ ਭੂਮੀਗਤ ਬੰਕਰ ਵਗੈਰਾ।
ਓਹੋ, ਅੱਛਾ, ਯਾਨੀ ਕਿ ਧਰਤੀ ਦੇ ਅੰਦਰਲੇ ਟਾਰਗੇਟਸ ਲਈ। ਠੀਕ ਹੈ। ਹੁਣ ਆਪਾਂ ਮਿਜ਼ਾਈਲਾਂ ਤੇ ਆਉਂਦੇ ਹਾਂ। ਇਹਨਾਂ ਦੀ ਵੀ ਕਈ ਕਿਸਮਾਂ ਹੁੰਦੀਆਂ ਨੇ। ਰਿਪੋਰਟਾਂ 'ਚ ਮੁੱਖ ਤੌਰ ਤੇ ਦੋ ਦਾ ਜ਼ਿਕਰ ਹੈ, ਬੈਲਿਸਟਿਕ ਤੇ ਕਰੂਜ਼। ਕੀ ਫਰਕ ਹੈ ਇਹਨਾਂ 'ਚ?
ਹਾਂਜੀ, ਦੇਖੋ, ਬੈਲਿਸਟਿਕ ਮਿਜ਼ਾਈਲ ਦਾ ਸਫ਼ਰ ਨਾ ਇੱਕ ਤਰ੍ਹਾਂ ਨਾਲ ਜਿਵੇਂ ਆਪਾਂ ਕੋਈ ਪੱਥਰ ਉੱਪਰ ਸੁੱਟਦੇ ਹਾਂ, ਉਹ ਉੱਪਰ ਜਾ ਕੇ ਫਿਰ ਹੇਠਾਂ ਆਉਂਦਾ ਹੈ, ਉਸ ਤਰ੍ਹਾਂ ਦਾ ਹੁੰਦਾ ਹੈ। ਇਸ ਨੂੰ ਪਹਿਲਾਂ ਬਹੁਤ ਉੱਚਾ ਦਾਗਿਆ ਜਾਂਦਾ ਹੈ, ਇੰਨਾ ਉੱਚਾ ਕਿ ਇਹ ਧਰਤੀ ਦੇ ਵਾਯੂਮੰਡਲ ਤੋਂ ਵੀ ਬਾਹਰ, ਯਾਨੀ ਸਪੇਸ ਵਿੱਚ ਚਲੀ ਜਾਂਦੀ ਹੈ। ਫਿਰ ਉੱਥੋਂ ਇਹ ਗੁਰੂਤਾ ਖਿੱਚ ਦੇ ਕਾਰਨ ਬਹੁਤ ਤੇਜ਼ ਰਫ਼ਤਾਰ ਨਾਲ, ਜਿਸ ਨੂੰ ਹਾਈਪਰਸੋਨਿਕ ਸਪੀਡ ਕਹਿੰਦੇ ਨੇ, ਵਾਪਸ ਧਰਤੀ ਵੱਲ ਆਉਂਦੀ ਹੈ ਤੇ ਆਪਣੇ ਨਿਸ਼ਾਨੇ ਤੇ ਡਿੱਗਦੀ ਹੈ।
ਅੱਛਾ, ਯਾਨੀ ਕਿ ਪਹਿਲਾਂ ਉੱਪਰ ਸਪੇਸ 'ਚ, ਫਿਰ ਥੱਲੇ, ਤੇ ਬਹੁਤ ਤੇਜ਼ੀ ਨਾਲ?
ਹਾਂਜੀ, ਬਹੁਤ ਜ਼ਿਆਦਾ ਤੇਜ਼ੀ ਨਾਲ। ਇਸੇ ਕਰਕੇ ਖਾਸ ਕਰਕੇ ਜਦੋਂ ਇਹ ਵਾਪਸ ਆ ਰਹੀ ਹੁੰਦੀ ਹੈ, ਆਖਰੀ ਪੜਾਅ ਵਿੱਚ ਇਸ ਨੂੰ ਰੋਕਣਾ ਜਾਂ ਇਸ ਦਾ ਰਸਤਾ ਬਦਲਣਾ ਬਹੁਤ ਹੀ ਮੁਸ਼ਕਿਲ ਕੰਮ ਹੁੰਦਾ ਹੈ।
ਸਮਝ ਗਿਆ। ਤੇ ਫਿਰ ਦੂਜੀ ਕਿਸਮ, ਕਰੂਜ਼ ਮਿਜ਼ਾਈਲ, ਉਹ ਕਿਵੇਂ ਕੰਮ ਕਰਦੀ ਹੈ?
ਕਰੂਜ਼ ਮਿਜ਼ਾਈਲ ਇਸ ਤੋਂ ਵੱਖਰੀ ਹੈ। ਉਹ ਵਾਯੂਮੰਡਲ ਦੇ ਅੰਦਰ ਹੀ ਰਹਿੰਦੀ ਹੈ ਤੇ ਧਰਤੀ ਦੀ ਸਤ੍ਹਾ ਦੇ ਨੇੜੇ-ਨੇੜੇ ਇੱਕ ਸਿੱਧੀ ਲਾਈਨ 'ਚ ਉੱਡਦੀ ਹੈ, ਜਿਵੇਂ ਕੋਈ ਜਹਾਜ਼ ਉੱਡਦਾ ਹੈ। ਇਹਦੇ ਕੋਲ ਆਪਣਾ ਇੰਜਨ ਹੁੰਦਾ ਹੈ ਜਿਹੜਾ ਇਹਨੂੰ ਪੂਰੇ ਰਸਤੇ ਤਾਕਤ ਦਿੰਦਾ ਹੈ। ਇਹ ਕਾਫੀ ਨੀਵੀਂ ਉਚਾਈ ਤੇ ਉੱਡ ਸਕਦੀ ਹੈ, ਜਿਸ ਕਰਕੇ ਰਡਾਰ ਲਈ ਇਹਨੂੰ ਫੜਨਾ ਔਖਾ ਹੋ ਜਾਂਦਾ ਹੈ।
ਅੱਛਾ, ਯਾਨੀ ਕਿ ਇਹ ਲੁੱਕ ਕੇ ਵਾਰ ਕਰ ਸਕਦੀ ਹੈ ਇੱਕ ਤਰ੍ਹਾਂ ਨਾਲ?
ਹਾਂਜੀ, ਕੁਝ ਹੱਦ ਤੱਕ। ਤੇ ਇਸ ਤੋਂ ਇਲਾਵਾ ਰਿਪੋਰਟਾਂ ਗਾਈਡਡ ਮਿਜ਼ਾਈਲਾਂ ਦਾ ਵੀ ਜ਼ਿਕਰ ਕਰਦੀਆਂ ਨੇ। ਇਹ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਨਿਸ਼ਾਨੇ ਤੱਕ ਪਹੁੰਚਣ ਲਈ ਗਾਈਡ ਕੀਤਾ ਜਾਂਦਾ ਹੈ। ਇਹ GPS signal ਵਰਤ ਸਕਦੀਆਂ ਨੇ ਜਾਂ ਫਿਰ ਨਿਸ਼ਾਨੇ ਤੋਂ ਨਿਕਲ ਰਹੀ ਗਰਮੀ, ਯਾਨੀ ਹੀਟ ਸਿਗਨੇਚਰ ਨੂੰ ਫੋਲੋ ਕਰ ਸਕਦੀਆਂ ਨੇ।
ਠੀਕ ਹੈ। ਬੈਲਿਸਟਿਕ ਉੱਪਰ ਜਾ ਕੇ ਥੱਲੇ ਆਉਂਦੀ ਹੈ, ਕਰੂਜ਼ ਸਿੱਧੀ ਤੇ ਨੀਵੀਂ ਜਾਂਦੀ ਹੈ। ਅੱਛਾ, ਇੱਕ ਹੋਰ ਤਕਨੀਕ ਦਾ ਜ਼ਿਕਰ ਵੀ ਆਉਂਦਾ ਹੈ ਰਿਪੋਰਟਾਂ 'ਚ, ਸਟੈਲਥ ਜੈਟ। ਇਹ ਕੀ ਹੁੰਦੇ ਨੇ?
ਹਾਂ, ਸਟੀਲਥ ਦਾ ਮਤਲਬ ਹੁੰਦਾ ਹੈ ਲੁਕਿਆ ਹੋਇਆ। ਸਟੀਲਥ ਜੈਟ ਉਹ ਲੜਾਕੂ ਜਹਾਜ਼ ਹੁੰਦੇ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਜਾਂਦਾ ਹੈ ਕਿ ਦੁਸ਼ਮਣ ਦਾ ਰਡਾਰ ਉਹਨਾਂ ਨੂੰ ਆਸਾਨੀ ਨਾਲ ਫੜ ਨਾ ਸਕੇ। ਇਹਨਾਂ ਦੀ ਬਣਤਰ, ਮਤਲਬ ਸ਼ੇਪ, ਖਾਸ ਹੁੰਦੀ ਹੈ ਤੇ ਇਹਨਾਂ ਤੇ ਇੱਕ ਖਾਸ ਕਿਸਮ ਦਾ ਪੇਂਟ ਜਾਂ ਮਟੀਰੀਅਲ ਵਰਤਿਆ ਜਾਂਦਾ ਹੈ। ਇਹ ਜਾਂ ਤਾਂ ਰਡਾਰ ਤੋਂ ਆਉਣ ਵਾਲੀਆਂ ਤਰੰਗਾਂ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦਾ ਹੈ ਜਾਂ ਫਿਰ ਉਹਨਾਂ ਨੂੰ ਕਿਸੇ ਹੋਰ ਪਾਸੇ ਮੋੜ ਦਿੰਦਾ ਹੈ ਤਾਂ ਕਿ ਉਹ ਵਾਪਸ ਰਡਾਰ ਸਟੇਸ਼ਨ ਤੱਕ ਨਾ ਪਹੁੰਚਣ।
ਓਹ, ਤਾਂ ਮਤਲਬ ਰਡਾਰ ਨੂੰ ਪਤਾ ਹੀ ਨਹੀਂ ਲੱਗਦਾ ਕਿ ਜਹਾਜ਼ ਆ ਰਿਹਾ ਹੈ। ਇੱਕ ਤਰ੍ਹਾਂ ਨਾਲ ਅਦਿੱਖ ਹੋ ਜਾਂਦੇ ਨੇ।
ਹਾਂਜੀ, ਲਗਭਗ ਅਦਿੱਖ। ਪੂਰੀ ਤਰ੍ਹਾਂ ਤਾਂ ਨਹੀਂ, ਪਰ ਫੜਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਰਿਪੋਰਟਾਂ 'ਚ ਅਮਰੀਕਾ ਦੇ F-22 ਤੇ F-35 ਜਹਾਜ਼ਾਂ ਦਾ ਜ਼ਿਕਰ ਆਉਂਦਾ ਹੈ ਇਸ ਟੈਕਨੋਲੋਜੀ ਦੀਆਂ ਉਦਾਹਰਣਾਂ ਵਜੋਂ।
ਵਾਹ, ਇਹ ਤਾਂ ਕਮਾਲ ਦੀ ਟੈਕਨੋਲੋਜੀ ਹੈ। ਅੱਛਾ, ਹੁਣ ਥੋੜੀ ਗੱਲ ਕਰਦੇ ਹਾਂ ਭਾਰਤ ਦੇ ਪਰਮਾਣੂ ਸਿਧਾਂਤ ਬਾਰੇ। ਰਿਪੋਰਟਾਂ ਇਸ ਬਾਰੇ ਕੀ ਕਹਿੰਦੀਆਂ ਨੇ?
ਹਾਂਜੀ, ਭਾਰਤ ਦੀ ਜਿਹੜੀ ਪਰਮਾਣੂ ਨੀਤੀ ਹੈ, ਉਸ ਨੂੰ ਆਮ ਤੌਰ ਤੇ ਪਹਿਲਾਂ ਵਰਤੋਂ ਨਾ ਕਰਨ ਜਾਂ ਨੋ ਫਰਸਟ ਯੂਜ਼, NFU ਕਿਹਾ ਜਾਂਦਾ ਹੈ। ਇਹਦਾ ਸਿੱਧਾ ਮਤਲਬ ਇਹ ਹੈ ਕਿ ਭਾਰਤ ਕਿਸੇ ਵੀ ਲੜਾਈ ਜਾਂ ਸੰਘਰਸ਼ ਵਿੱਚ ਆਪਣੀ ਮਰਜ਼ੀ ਨਾਲ ਪਰਮਾਣੂ ਹਥਿਆਰਾਂ ਦੀ ਵਰਤੋਂ ਪਹਿਲਾਂ ਨਹੀਂ ਕਰੇਗਾ।
ਯਾਨੀ ਕਿ ਅਸੀਂ ਪਹਿਲ ਨਹੀਂ ਕਰਾਂਗੇ।
ਬਿਲਕੁਲ, ਪਰ ਇਸ ਨੀਤੀ ਦਾ ਦੂਜਾ ਹਿੱਸਾ ਵੀ ਹੈ, ਉਹ ਇਹ ਕਹਿੰਦਾ ਹੈ ਕਿ ਜੇਕਰ ਕਿਸੇ ਨੇ ਭਾਰਤ ਤੇ ਪਰਮਾਣੂ ਹਮਲਾ ਕੀਤਾ, ਤਾਂ ਫਿਰ ਭਾਰਤ ਦਾ ਜਵਾਬ ਬਹੁਤ ਵੱਡਾ ਤੇ ਤਬਾਹਕੁਨ ਹੋਵੇਗਾ। ਇਸ ਨੂੰ ਵੱਡਾ ਬਦਲਾ ਜਾਂ ਮੈਸਿਵ ਰਿਟੈਲੀਏਸ਼ਨ ਕਿਹਾ ਗਿਆ ਹੈ। ਇਹਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਹਮਲਾ ਕਰਨ ਵਾਲੇ ਦੇਸ਼ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਜਾਵੇ।
ਅੱਛਾ, ਤਾਂ ਮਤਲਬ ਪਹਿਲ ਨਹੀਂ, ਪਰ ਜੇ ਕਿਸੇ ਨੇ ਕੀਤੀ ਤਾਂ ਫਿਰ ਜਵਾਬ ਬਹੁਤ ਭਾਰੀ ਹੋਵੇਗਾ।
ਹਾਂਜੀ, ਇਹ ਇੱਕ ਤਰ੍ਹਾਂ ਨਾਲ ਡਰਾਵਾ ਵੀ ਹੈ ਤਾਂ ਕਿ ਕੋਈ ਹੋਰ ਦੇਸ਼ ਭਾਰਤ ਤੇ ਪਰਮਾਣੂ ਹਮਲਾ ਕਰਨ ਬਾਰੇ ਸੋਚੇ ਵੀ ਨਾ।
ਸਹੀ ਗੱਲ ਹੈ। ਤੇ ਅਖੀਰ ਵਿੱਚ ਇਹ ਰਿਪੋਰਟਾਂ ਇੱਕ ਹੋਰ ਬਹੁਤ ਅਹਿਮ ਨੁਕਤੇ ਵੱਲ ਇਸ਼ਾਰਾ ਕਰਦੀਆਂ ਨੇ। ਅੱਜਕੱਲ੍ਹ ਜਿਹੜੇ ਅੰਤਰਰਾਸ਼ਟਰੀ ਪੱਧਰ ਤੇ ਤਣਾਅ ਚੱਲ ਰਹੇ ਨੇ, ਜਿਵੇਂ ਈਰਾਨ-ਇਜ਼ਰਾਈਲ ਦਾ ਮਾਮਲਾ ਹੈ, ਇਹਨਾਂ ਹਾਲਾਤਾਂ ਵਿੱਚ ਇੱਕ ਛੋਟੀ ਜਿਹੀ ਗਲਤਫਹਿਮੀ ਜਾਂ ਕੋਈ ਗਲਤ ਅੰਦਾਜ਼ਾ, ਜਿਸ ਨੂੰ ਮਿਸਕੈਲਕੂਲੇਸ਼ਨ ਕਹਿੰਦੇ ਨੇ, ਕਿੰਨਾ ਖਤਰਨਾਕ ਸਾਬਤ ਹੋ ਸਕਦਾ ਹੈ।
ਹਾਂਜੀ, ਬਿਲਕੁਲ। ਜਦੋਂ ਦੋਵਾਂ ਪਾਸੇ ਤਾਕਤਵਰ ਹਥਿਆਰ ਹੋਣ ਤੇ ਤਣਾਅ ਬਹੁਤ ਜ਼ਿਆਦਾ ਹੋਵੇ, ਤਾਂ ਇੱਕ ਛੋਟੀ ਜਿਹੀ ਗਲਤੀ ਵੀ ਬਹੁਤ ਵੱਡੇ ਯੁੱਧ ਦਾ ਕਾਰਨ ਬਣ ਸਕਦੀ ਹੈ। ਤੇ ਇਹੋ ਜਿਹੇ ਯੁੱਧ ਵਿੱਚ ਫਿਰ ਸਿਰਫ ਦੋ ਦੇਸ਼ ਨਹੀਂ, ਸਗੋਂ ਹੋਰ ਕਈ ਦੇਸ਼ ਵੀ ਸ਼ਾਮਿਲ ਹੋ ਸਕਦੇ ਨੇ, ਜਿਸ ਦੇ ਨਤੀਜੇ ਬਹੁਤ ਭਿਆਨਕ ਹੋਣਗੇ।
ਸਥਿਤੀ ਕਾਫੀ ਨਾਜ਼ੁਕ ਹੈ।
ਸਹੀ ਗੱਲ। ਅੱਜ ਦੀ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ। ਆਪਾਂ ਸਭ ਜਾਣਦੇ ਹਾਂ ਕਿ ਇਹ ਹਥਿਆਰ ਕਿੰਨੇ ਜ਼ਿਆਦਾ ਵਿਨਾਸ਼ਕਾਰੀ ਨੇ, ਪਰ ਸਵਾਲ ਇਹ ਹੈ ਕਿ ਭਾਵੇਂ ਇਹਨਾਂ ਦੀ ਵਰਤੋਂ ਨਾ ਵੀ ਕੀਤੀ ਜਾਵੇ, ਸਿਰਫ ਇਹਨਾਂ ਦਾ ਦੁਨੀਆ ਵਿੱਚ ਮੌਜੂਦ ਹੋਣਾ ਹੀ ਦੇਸ਼ਾਂ ਦੇ ਆਪਸੀ ਸਬੰਧਾਂ, ਉਹਨਾਂ ਦੀਆਂ ਰਣਨੀਤੀਆਂ ਤੇ ਜਿਹੜਾ ਪੂਰੀ ਦੁਨੀਆ ਦਾ ਸ਼ਕਤੀ ਸੰਤੁਲਨ ਹੈ, ਉਸ ਨੂੰ ਕਿਸ ਤਰ੍ਹਾਂ ਹਰ ਵੇਲੇ ਪ੍ਰਭਾਵਿਤ ਕਰਦਾ ਰਹਿੰਦਾ ਹੈ।
ਇਹ ਸੋਚਣ ਵਾਲੀ ਗੱਲ ਹੈ। ਜੇ ਤੁਹਾਨੂੰ ਸਾਡੀ ਇਹ ਸਮੱਗਰੀ, ਇਹ ਜਾਣਕਾਰੀ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਆਪਣੇ ਸੁਝਾਅ ਹੇਠਾਂ ਟਿੱਪਣੀਆਂ ਵਿੱਚ ਦੇਣਾ ਨਾ ਭੁੱਲਣਾ ਤੇ ਜੁਗਨੂ ਟਾਕ ਸੁਣਨ।